ਸਤਿ ਸ੍ਰੀ ਅਕਾਲ ਸਭ ਨੂੰ ਜੀ। ਇੱਕ ਜ਼ਰੂਰੀ ਬੇਨਤੀ ਹੈ। ਇਹ ਆਪਣੇ ਨਾ ਗੇਟ ਮੂਹਰੇ ਜੀ ਇੱਕ ਚਿੜੀਆਂ ਨੇ ਆਲ੍ਹਣਾ ਪਾਇਆ ਹੋਇਆ ਸੀ, ਦੇਖ ਸਕਦੇ ਹੋ ਤੁਸੀਂ। ਤੇ ਜਦੋਂ ਅੱਜ ਮੈਂ ਸਵੇਰੇ ਦੇਖਿਆ ਤੇ ਇਹਨਾਂ ਦਾ ਹੁਣ ਇੰਨੀ ਗਰਮੀ ਪੈ ਰਹੀ ਹੈ ਕਿ ਇਹ ਬੱਚਾ ਮਰ ਗਿਆ ਤਪਸ ਦੇ ਵਿੱਚ। ਸੋ ਗੱਲ ਇਹ ਹੈਗੀ ਵੀ ਆਪਾਂ ਨੂੰ ਵਾਤਾਵਰਨ ਬਚਾਉਣ ਦੇ ਲਈ ਖਾਸ ਉਪਰਾਲੇ ਕਰਨੇ ਪੈਣਗੇ, ਪੇੜ ਪੌਦੇ ਲਗਾਉਣੇ ਪੈਣਗੇ, ਨਹੀਂ ਆਉਣ ਵਾਲਾ ਸਮਾਂ ਆਪਣੇ ਵਾਸਤੇ ਬਹੁਤ ਘਾਤਕ ਹੈਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂ ਜੋ ਪੰਛੀ ਵੀ ਇੰਨੀ ਗਰਮੀ ਦੇ ਵਿੱਚ ਨਹੀਂ ਉਹ ਕਰ ਸਕਦੇ, ਤਾਂ ਤੁਸੀਂ ਦੇਖ ਸਕਦੇ ਹੋ ਆਉਣ ਵਾਲਾ ਸਮਾਂ ਕਿੰਨਾ ਖਤਰਨਾਕ ਹੋਵੇਗਾ।